ਨਮਸਕਾਰ ਦੋਸਤੋ, ਉਠ ਜਾਗ ਮੁਸਾਫਿਰ ਭੋਰ ਭਇਓ, ਅਬ ਰੈਣ ਕਹਾਂ ਜੋ ਤੂੰ ਸੋਵਤ ਹੈ। ਜੋ ਸੋਵਤ ਹੈ ਸੋ ਖੋਵਤ ਹੈ, ਜੋ ਜਾਗਤ ਹੈ ਸੋ ਪਾਵਤ ਹੈ। ਜੀ ਹਾਂ ਦੋਸਤੋ, ਆਫਲਾਈਨ ਵਿੱਚ ਬਿਹਤਰੀਨ ਰਿਜ਼ਲਟ ਤੋਂ ਬਾਅਦ ਹੁਣ ਤੁਹਾਡੇ ਲਈ J R classes launch ਕਰਨ ਜਾ ਰਿਹਾ ਹੈ ਆਨਲਾਈਨ YouTube platform, ਜਿੱਥੇ ਤੁਹਾਡੀ ਗਵਰਨਮੈਂਟ ਐਗਜ਼ਾਮ ਦੀ ਪ੍ਰੀਪਰੇਸ਼ਨ ਹੋਵੇਗੀ ਹੋਰ ਵੀ ਖੂਬਸੂਰਤ। ਮੈਂ ਜਗਦੀਸ਼ J R classes Punjab ਦੇ ਆਨਲਾਈਨ YouTube platform ਤੇ ਆਪ ਜੀ ਦਾ ਨਿੱਘਾ ਸਵਾਗਤ ਕਰਦਾ ਹਾਂ। ਇਹ ਚੈਨਲ ਬਣਾਉਣ ਦੀ ਲੰਮੇ ਸਮੇਂ ਤੋਂ ਉਡੀਕ ਤੇ ਸੋਚ ਸੀ, ਜਿੱਥੇ ਆਪਾਂ ਆਪਣੀ ਬਿਹਤਰੀਨ ਟੀਮ ਦੇ ਨਾਲ ਸਾਰੇ ਗਵਰਨਮੈਂਟ ਕੰਪੀਟੀਟਿਵ ਐਗਜ਼ਾਮ ਜਿਵੇਂ Punjab Police, Senior Assistant, Excise Inspector, P triple S B clerk, ਨਾਇਬ ਤਹਿਸੀਲਦਾਰ, ਰੇਲਵੇ ਅਤੇ ਐਸ ਐਸ ਸੀ ਦੀ ਤਿਆਰੀ ਪੂਰੀ ਇਮਾਨਦਾਰੀ, ਮਿਹਨਤ ਅਤੇ ਲਗਨ ਨਾਲ ਕਰਾਂਗੇ। ਸਾਥੀਓ, ਜੇਕਰ ਮੈਂ ਆਪਣੇ ਬਾਰੇ ਗੱਲ ਕਰਾਂ ਤਾਂ ਮੈਂ ਪਿਛਲੇ ਸੱਤ ਸਾਲਾਂ ਤੋਂ ਕੰਪੀਟੀਟਿਵ ਐਗਜ਼ਾਮ ਦੇ ਲਈ ਪੜ੍ਹਾ ਰਿਹਾ ਹਾਂ ਅਤੇ ਪੰਜ ਤੋਂ ਵੱਧ ਗਵਰਨਮੈਂਟ ਕੰਪੀਟੀਟਿਵ ਐਗਜ਼ਾਮ ਕ੍ਰੈਕ ਕਰਨ ਦਾ ਅਨੁਭਵ ਹੈ। ਸਾਥੀਓ, ਤੁਸੀਂ ਸਾਡੇ ਇੰਸਟਾਗ੍ਰਾਮ ਅਤੇ ਟੈਲੀਗ੍ਰਾਮ ਨਾਲ ਜੁੜਨਾ ਨਾ ਭੁੱਲਿਓ। ਜੁੜਨ ਲਈ ਦਿੱਤੇ ਹੋਏ ਕਿਊ ਆਰ ਕੋਡ ਨੂੰ ਸਕੈਨ ਕਰਕੇ ਜਾਂ YouTube ਦੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਰਾਹੀਂ ਜੁਆਇਨ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੈਸ਼ਨ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਦੋਸਤੋ, ਜੇਕਰ ਤੁਸੀਂ ਸਾਡੇ ਨਾਲ ਆਫਲਾਈਨ ਜੁੜਨਾ ਚਾਹੁੰਦੇ ਹੋ ਤਾਂ ਆਫਲਾਈਨ ਬ੍ਰਾਂਚ ਅਬੋਹਰ ਲਾਗੇ ਆਲਮਗੜ੍ਹ ਵਿਖੇ ਹੈ, ਜਿੱਥੇ ਸਾਰੇ ਗਵਰਨਮੈਂਟ ਕੰਪੀਟੀਟਿਵ ਐਗਜ਼ਾਮ ਦੇ ਆਫਲਾਈਨ ਬੈਚ ਬਿਹਤਰੀਨ, ਡੈਡੀਕੇਟਿਡ ਅਤੇ ਸਿਲੈਕਟਡ ਟੀਮ ਨਾਲ ਸ਼ੁਰੂ ਹੋਣ ਜਾ ਰਹੇ ਹਨ। ਤੁਹਾਡੀ ਸਫਲਤਾ ਸੁਨਿਸ਼ਚਿਤ ਕਰਨ ਲਈ ਬੈਚ ਵਿੱਚ ਤੁਹਾਡੇ ਨਾਲ ਪ੍ਰਮੋਦ ਸਰ, ਇੰਡੀਆ ਅਤੇ ਪੰਜਾਬ ਜੀਕੇ ਦੇ ਮਾਹਿਰ, ਪ੍ਰਦੀਪ ਸਰ, ਮੈਥ ਅਤੇ ਕਰੰਟ ਅਫੇਅਰ ਦੇ ਬਾਦਸ਼ਾਹ, ਅਨਿਲ ਸਰ, ਰੀਜ਼ਨਿੰਗ ਅਤੇ ਸਾਇੰਸ, ਸੁਸ਼ੀਲ ਸਰ, ਪੰਜਾਬੀ ਅਤੇ ਕੰਪਿਊਟਰ, ਪੂਨਮ ਮੈਮ, ਇੰਗਲਿਸ਼ ਅਤੇ ਸਟੈਟਿਕ ਜੀਕੇ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਣਗੇ। ਪਿਛਲੇ ਕੁਝ ਕੁ ਐਗਜ਼ਾਮ ਦੇ ਰਿਜ਼ਲਟ ਤੁਹਾਡੇ ਸਾਹਮਣੇ ਹਨ, ਜੋ ਪੰਜਾਬ ਅਤੇ ਸੈਂਟਰ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਨ। ਵਧੇਰੇ ਜਾਣਕਾਰੀ ਲਈ ਤੁਸੀਂ ਦਿੱਤੇ ਹੋਏ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਹੁਣ ਸਵਾਲ ਆਉਂਦਾ ਹੈ, ਵਾਈ ਦਿਸ ਚੈਨਲ? ਇਹ ਚੈਨਲ ਕਿਉਂ ਜਾਂ ਇਹ ਚੈਨਲ ਹੋਰਾਂ ਨਾਲੋਂ ਵੱਖਰਾ ਕਿਉਂ ਹੈ? ਦੋਸਤੋ, ਸਾਡਾ ਮੁੱਖ ਉਦੇਸ਼ hundred percent exam oriented content provide ਕਰਵਾਉਣਾ ਹੈ ਅਤੇ ਪੰਜਾਬ ਦੇ ਹਰ ਕੋਨੇ, ਹਰ ਹਰ ਉਸ ਵਿਦਿਆਰਥੀ ਤੱਕ ਸਸਤੀ, ਸੌਖੀ ਅਤੇ ਗੁਣਵੱਤਾਪੂਰਨ ਸਟੱਡੀ ਨੂੰ ਪਹੁੰਚਾਉਣ ਦਾ ਹੈ। ਇਸੇ ਚੈਨਲ ਰਾਹੀਂ ਪੰਜਾਬ ਦੇ ਸਾਰੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਪੰਜਾਬੀ ਅਤੇ ਇੰਗਲਿਸ਼ ਬਾਈਲਿੰਗੁਅਲ ਪ੍ਰੋਵਾਈਡ ਕਰਵਾਏ ਜਾਣਗੇ। ਐਮ ਸੀ ਕਿਊ ਅਤੇ ਪੀ ਵਾਈ ਕਿਊ ਦੀ ਪ੍ਰੈਕਟਿਸ ਯੂਨੀਕ ਅਪਰੋਚ ਅਤੇ ਸਮਾਰਟ ਟ੍ਰਿਕਸ ਦੇ ਨਾਲ ਸਿੰਪਲੀਫਾਈਡ ਕਨਸੈਪਟਸ ਵਿਦ ਐਗਜ਼ਾਮਪਲ ਰਹਿਣਗੇ।
ਦੋਵੇਂ ਮੋਡਿਊਲ ਆਫਲਾਈਨ ਅਤੇ ਆਨਲਾਈਨ ਤੁਹਾਡੇ ਲਈ ਅਵੇਲੇਬਲ ਰਹਿਣਗੇ। ਸਾਥੀਓ, ਅੱਜਕੱਲ੍ਹ ਇਹ ਬਹੁਤ ਵੱਡਾ ਡਿਸਟਰੈਕਸ਼ਨ ਦਾ ਕਾਰਨ ਬਣਿਆ ਹੋਇਆ ਹੈ, YouTube ਅਤੇ ਸੋਸ਼ਲ ਮੀਡੀਆ। ਜਿਵੇਂ ਤੁਸੀਂ ਦੇਖ ਰਹੇ ਹੋ, YouTube ਭੰਡਾਰਾ ਤਾਂ ਹੈ, ਪਰ ਪਤਾ ਨਹੀਂ ਕੀ ਗ੍ਰਹਿਣ ਕਰਨਾ। ਦੋਸਤੋ, YouTube ਤੇ ਬਹੁਤਾ ਮਟੀਰੀਅਲ ਤਾਂ ਅਵੇਲੇਬਲ ਹੈ, ਪਰ ਬੱਚੇ ਨੂੰ YouTube ਦੇ ਇਸ ਅਥਾਹ ਸਮੁੰਦਰ ਵਿੱਚੋਂ ਆਪਣੇ ਐਗਜ਼ਾਮ ਓਰੀਐਂਟਡ ਕੰਟੈਂਟ ਨੂੰ ਲੱਭਣ ਲਈ ਬਹੁਤਾ ਸਮਾਂ ਦੇਣਾ ਪੈਂਦਾ ਹੈ ਅਤੇ ਬਹੁਤੀ ਵਾਰੀ ਤਾਂ ਅਸੀਂ ਜੋ ਪਲੇਲਿਸਟ ਜਾਂ ਜੋ ਲੈਕਚਰ ਦੇਖ ਰਹੇ ਹੁੰਦੇ ਹਾਂ, ਬਾਅਦ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਉਹ ਪਲੇਲਿਸਟ ਤਾਂ ਇਨਕੰਪਲੀਟ ਹੈ ਜਾਂ ਸੀਕੁਐਂਸ ਵਾਈਜ਼ ਅਵੇਲੇਬਲ ਹੀ ਨਹੀਂ ਹੈ ਅਤੇ ਫਿਰ ਤੋਂ ਸਾਨੂੰ ਉਹ ਲੈਕਚਰ, ਉਹ ਟੌਪਿਕ ਪੂਰਾ ਕਰਨ ਲਈ ਦੂਜੇ ਪਲੇਟਫਾਰਮ ਤੇ ਸਰਚ ਕਰਨੀ ਪੈਂਦੀ ਹੈ, ਜਿਸ ਨਾਲ ਸਾਡਾ ਬਹੁਤਾ ਕੀਮਤੀ ਸਮਾਂ ਅਸੀਂ ਗਵਾ ਲੈਂਦੇ ਹਾਂ। ਇਸੇ ਡਿਸਟਰੈਕਸ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹ ਚੈਨਲ ਬਣਾਉਣ ਦਾ ਫੈਸਲਾ ਕੀਤਾ। ਇਸ ਚੈਨਲ ਉੱਤੇ ਤੁਹਾਨੂੰ ਜੋ ਵੀ ਮਟੀਰੀਅਲ ਅਵੇਲੇਬਲ ਕਰਵਾਇਆ ਜਾਵੇਗਾ, ਉਹ ਬਿਲਕੁਲ ਫ੍ਰੀ ਆਫ ਕੋਸਟ, ਬਿਲਕੁਲ exam oriented, topic wise, type wise ਅਤੇ ਸੈਪਰੇਟ ਪਲੇਲਿਸਟ ਦੇ ਨਾਲ ਅਵੇਲੇਬਲ ਹੋਵੇਗਾ। ਦੋਸਤੋ, ਤੁਹਾਨੂੰ complete series, complete syllabus available ਕਰਵਾਇਆ ਜਾਵੇਗਾ। ਦੋਸਤੋ, ਤੁਹਾਨੂੰ ਇਸ ਚੈਨਲ ਤੇ complete syllabus, P Y Q, M C Q ਅਤੇ ਐਕਸਪੈਕਟਡ ਕੁਐਸਚਨਸ ਦੀ ਪ੍ਰੈਕਟਿਸ, ਪੀ ਡੀ ਐਫ ਅਤੇ ਨੋਟਸ ਤੁਹਾਨੂੰ ਸਾਡੇ ਇੰਸਟਾਗ੍ਰਾਮ ਅਤੇ ਟੈਲੀਗ੍ਰਾਮ ਚੈਨਲ ਤੇ ਬਾਈਲਿੰਗੁਅਲ ਪ੍ਰੋਵਾਈਡ ਕਰਵਾਏ ਜਾਣਗੇ। ਰੈਗੂਲਰ ਪ੍ਰੈਕਟਿਸ ਸੀਰੀਜ਼ ਅਤੇ ਸਟ੍ਰੈਟਜੀ ਅਤੇ ਗਾਈਡੈਂਸ ਸਾਂਝੀ ਕਰ ਦਿੱਤੀ ਜਾਵੇਗੀ। ਦੋਸਤੋ, ਆਹ ਤਿੰਨ ਸਵਾਲ ਮੇਰੇ ਤੁਹਾਡੇ ਲਈ ਹੈ। ਤੁਸੀਂ ਆਪਣੇ ਆਪ ਤੋਂ ਇਹ ਤਿੰਨ ਸਵਾਲ ਕਰਨੇ ਹਨ। ਸੈਸ਼ਨ ਨੂੰ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਮੈਥ ਦੇ ਇੱਕ ਬਿਹਤਰੀਨ ਦੇ ਟੌਪਿਕ ਅਤੇ ਬਿਹਤਰੀਨ ਕਨਸੈਪਟ ਦੇ ਨਾਲ। ਜੈ ਹਿੰਦ। Wish you all the best. Take care. Bye bye.